ਮਨ ਜੀਤ ਜਗ ਜੀਤ, ਜਾਣੀ ਜਿਸ ਨੇ ਮਨ ਜਿੱਤ ਲਿਆ, ਉਸਨੇ ਜੱਗ ਜਿੱਤ ਲਿਆ। ਪਰ ਮਨ ਨੂੰ ਜਿੱਤਣਾ ਇੰਨਾ ਆਸਾਨ ਨਹੀਂ। ਇਹ ਮਨ ਸਥਿਰ ਨਹੀਂ ਰਹਿੰਦਾ, ਇਹ ਰੋਜ਼ ਨਵੀਆਂ ਡਿਮਾਂਡਾਂ ਕਰਦਾ। ਜੋ ਕੁਝ ਇਸ ਨੂੰ ਮਿਲ ਜਾਂਦਾ ਹੈ, ਉਸ ਦੀ ਇਸ ਨੂੰ ਅਹਿਮੀਅਤ ਨਹੀਂ ਹੁੰਦੀ, ਪਰ ਜੋ ਇਸ ਨੂੰ ਨਹੀਂ ਮਿਲਦਾ, ਉਸ ਦੇ ਪਿੱਛੇ ਭੱਜਦਾ ਹੈ ਤੇ ਕਈ ਵਾਰ ਤਾਂ ਉਸ ਚੀਜ਼ ਨੂੰ ਪਾਉਣ ਲਈ ਵੱਡੇ ਵੱਡੇ ਕ੍ਰਾਈਮ ਵੀ ਕਰਨ ਦੇ ਵਿੱਚ ਬੰਦਾ ਪਿੱਛੇ ਨਹੀਂ ਹਟਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਵੀ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ, ਕਿਉਂਕਿ ਇਸ ਘਟਨਾ ਦੇ ਵਿੱਚ ਇੱਕ ਬੰਦੇ ਦਾ ਕਤਲ ਹੁੰਦਾ ਹੈ। 14 ਮਹੀਨਿਆਂ ਤੱਕ ਉਸ ਬੰਦੇ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਕ੍ਰਾਈਮ ਬ੍ਰਾਂਚ ਬੜੇ ਹੀ ਵਧੀਆ ਢੰਗ ਦੇ ਨਾਲ ਇਸ ਕੇਸ ਨੂੰ ਹੈਂਡਲ ਕਰਦੀ ਹੈ ਤੇ ਫਿਰ ਜਦੋਂ ਇਸ ਬੰਦੇ ਦੀ ਮੌਤ ਦਾ, ਇਸ ਬੰਦੇ ਦੇ ਕਤਲ ਦਾ ਰਾਜ਼ ਖੁੱਲ੍ਹਦਾ ਹੈ, ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਅਹਿਮਦਾਬਾਦ ਤੇ ਇਸ ਦੀ ਗੋਕੁਲਬਾੜੀ ਸੁਸਾਇਟੀ, ਇੱਥੋਂ ਦਾ ਮਕਾਨ ਨੰਬਰ A/6। ਗੱਲ ਹੈ 5 ਨਵੰਬਰ 2025 ਦੀ, ਤਕਰੀਬਨ ਸਵੇਰ ਦੇ 11 ਵਜੇ ਦੀ। ਇੱਥੇ ਭਾਰੀ ਪੁਲਿਸ ਬਲ ਆਉਂਦਾ ਹੈ, ਮੈਜਿਸਟ੍ਰੇਟ ਨਾਲ ਹੁੰਦਾ ਹੈ, ਮਜ਼ਦੂਰ ਵੀ ਨਾਲ ਹੁੰਦੇ ਨੇ ਤੇ ਇੱਕ ਬੰਦਾ ਜਿਸ ਦਾ ਨਾਂ ਇਮਰਾਨ ਅਕਬਰ ਸੀ, ਉਸ ਤੇ ਹੱਥਕੜੀਆਂ ਲਗਾਈਆਂ ਗਈਆਂ ਸੀ, ਉਹ ਵੀ ਇੱਥੇ ਪੁਲਿਸ ਲੈ ਕੇ ਆਉਂਦੀ ਹੈ। ਹੁਣ ਜਦੋਂ ਇਹ ਸਭ ਕੁਝ ਆਸੇ-ਪਾਸੇ ਦੇ ਲੋਕ ਦੇਖਦੇ ਆ ਤਾਂ ਇੱਥੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ, ਕਿਉਂਕਿ ਇਹ ਜੋ A/6 ਮਕਾਨ ਸੀ, ਇਸ ਦੇ ਮਕਾਨ ਮਾਲਕ ਨੂੰ ਗਾਇਬ ਹੋਏ 14 ਮਹੀਨੇ ਹੋ ਗਏ ਸੀ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਹੁਣ ਪੁਲਿਸ ਇਮਰਾਨ ਅਕਬਰ ਨੂੰ A/6 ਮਕਾਨ ਦੇ ਵਿੱਚ ਲਿਜਾਂਦੀ ਹੈ ਤੇ ਪੁੱਛਦੀ ਹੈ ਕਿ ਦੱਸ, ਇਸ ਮਕਾਨ ਦਾ ਮਾਲਕ ਜਿਸ ਦਾ ਨਾਂ ਸਮੀਰ ਅੰਸਾਰੀ ਸੀ, ਉਹ ਕਿੱਥੇ ਹੈ? ਤਾਂ ਇਹ ਇਮਰਾਨ ਉਂਗਲ ਕਰਦਾ ਹੈ ਰਸੋਈ ਦੇ ਫਰਸ਼ ਵੱਲ ਤੇ ਕਹਿੰਦਾ ਕਿ ਉਸ ਦੀ ਲਾਸ਼ ਤਾਂ ਰਸੋਈ ਦੇ ਫਰਸ਼ ਦੇ ਹੇਠਾਂ ਦੱਬੀ ਹੋਈ ਹੈ। ਹੁਣ 6 ਘੰਟੇ ਇੱਥੇ ਖੁਦਾਈ ਕੀਤੀ ਜਾਂਦੀ ਹੈ। 6 ਘੰਟਿਆਂ ਦੀ ਖੁਦਾਈ ਤੋਂ ਬਾਅਦ ਇੱਥੋਂ ਸੱਤ ਟੁਕੜਿਆਂ ਦੇ ਵਿੱਚੋਂ ਇੱਕ ਲਾਸ਼ ਨਿਕਲਦੀ ਹੈ, ਜਿਸ ਦੀ ਪਹਿਚਾਨ ਨਹੀਂ ਆ ਰਹੀ ਸੀ। ਇਹ ਕੰਕਾਲ ਬਣ ਚੁੱਕਿਆ ਸੀ। ਪੁਲਿਸ ਹੁਣ ਇਸ ਟੁਕੜਿਆਂ ਦੇ ਵਿੱਚ ਬਟੀ ਹੋਈ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇਸ ਦਾ DNA sample ਲੈਤਾ ਜਾਂਦਾ ਹੈ, ਤਾਂ ਜੋ ਪਤਾ ਲੱਗ ਸਕੇ ਕਿ ਇਹ ਲਾਸ਼ ਆਖਰ ਹੈ ਕਿਸ ਦੀ। ਅਸਲ ਵਿੱਚ ਇਹ ਸਾਰੀ ਗੱਲ ਪਿੱਛੇ ਕਹਾਣੀ ਕੀ ਸੀ? ਕਹਾਣੀ ਬੜੀ ਹੀ ਜ਼ਬਰਦਸਤ ਸੀ, ਫਿਲਮੀ ਕਹਾਣੀ ਸੀ।
ਪਤਾ ਲੱਗਦਾ ਹੈ ਕਿ ਤਕਰੀਬਨ 2015-16 ਦਾ ਸਮਾਂ ਸੀ ਤੇ ਬਿਹਾਰ ਦੇ ਸਿਵਾਨ ਦੇ ਪਿੰਡ ਰਾਮਪੁਰ ਦੀ ਰਹਿਣ ਵਾਲੀ ਰੂਬੀ, ਜਿਸ ਦਾ ਅਫੇਅਰ ਹੋ ਜਾਂਦਾ ਹੈਗਾ ਉੱਥੋਂ ਦੇ ਹੀ ਰਹਿਣ ਵਾਲੇ ਸਮੀਰ ਅੰਸਾਰੀ ਦੇ ਨਾਲ। ਦੋਨਾਂ ਦਾ ਪਿਆਰ ਵੱਧ ਜਾਂਦਾ ਹੈ ਤੇ ਹੁਣ ਇਹਨਾਂ ਨੂੰ ਲੱਗਦਾ ਕਿ ਅਸੀਂ ਤਾਂ ਇੱਕ ਦੂਜੇ ਬਗੈਰ ਨਹੀਂ ਰਹਿ ਸਕਦੇ, ਅਸੀਂ ਤਾਂ ਇੱਕ ਦੂਜੇ ਦੇ ਨਾਲ ਵਿਆਹ ਕਰਵਾਵਾਂਗੇ। ਪਰ ਜਦੋਂ ਇਸ ਗੱਲ ਦਾ ਪਤਾ ਘਰਦਿਆਂ ਨੂੰ ਲੱਗਦਾ ਤਾਂ ਘਰ ਦੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੇ ਆ ਕਿ ਨਹੀਂ, ਅਸੀਂ ਤੁਹਾਡੇ ਵਿਆਹ ਦੇ ਹੱਕ ਦੇ ਵਿੱਚ ਨਹੀਂ। ਪਰ ਇਹ ਤਾਂ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਵਿਆਹ ਕਰਵਾਉਣਾ ਚਾਹੁੰਦੇ ਸੀ। ਇਹ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਇੱਥੇ ਰਹਿਣਾ ਠੀਕ ਨਹੀਂ, ਲੋਕ ਸਾਨੂੰ ਤਾਨੇ ਦੇਣਗੇ ਜਾਂ ਲੋਕ ਸਾਡੇ ਵੱਲ ਗੈਰ ਨਜ਼ਰਾਂ ਦੇ ਨਾਲ ਝਾਕਣਗੇ, ਮਾੜਾ ਸਾਡੇ ਨਾਲ ਵਰਤਾਵ ਕਰਨਗੇ, ਇਸ ਲਈ ਇੱਥੋਂ ਜਾਣਾ ਹੀ ਬਿਹਤਰ ਰਹੇਗਾ। ਇਹ ਆ ਜਾਂਦੇ ਨੇ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ। ਜੋ ਸਮੀਰ ਅੰਸਾਰੀ ਸੀ ਉਹ ਰਾਜ ਮਿਸਤਰੀ ਸੀ ਤੇ ਇਹ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ। ਸਭ ਕੁਝ ਠੀਕ ਚੱਲ ਰਿਹਾ ਸੀ। ਇਹਨਾਂ ਦੇ ਘਰ ਦੋ ਬੱਚਿਆਂ ਦਾ ਵੀ ਜਨਮ ਹੁੰਦਾ ਹੈ। ਸਮੀਰ ਅੰਸਾਰੀ ਮਿਹਨਤੀ ਬੰਦਾ ਸੀ, ਉਸ ਕੋਲ ਪਹਿਲਾਂ ਵੀ ਕੁਝ ਪੈਸੇ ਸੀ ਤੇ ਹੋਰ ਪੈਸੇ ਜੋੜ ਕੇ ਉਹ ਇੱਥੇ ਇੱਕ ਮਕਾਨ ਬਣਾ ਲੈਂਦਾ। ਉਸ ਤੋਂ ਬਾਅਦ ਜ਼ਿੰਦਗੀ ਚੱਲਦੀ ਰਹਿੰਦੀ ਹੈ, ਸਮਾਂ ਲੰਘਦਾ ਹੈ, ਪਰ ਕਾਫੀ ਸਮਾਂ ਲੰਘਣ ਤੋਂ ਬਾਅਦ ਸਮੀਰ ਅੰਸਾਰੀ ਨੂੰ ਇਹਨਾਂ ਦੀ ਇੱਕ ਗਵਾਂਢਣ ਦੱਸਦੀ ਹੈ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ, ਤੂੰ ਤਾਂ ਚਲਿਆ ਜਾਣਾ ਕੰਮ ਤੇ, ਪਰ ਤੇਰੇ ਪਿੱਛੋਂ ਇੱਕ ਮੁੰਡਾ ਤੇਰੀ ਘਰਵਾਲੀ ਕੋਲ ਆਉਂਦਾ ਹੈ। ਪਹਿਲਾਂ ਤਾਂ ਸਮੀਰ ਅੰਸਾਰੀ ਨੂੰ ਲੱਗਿਆ ਕਿ ਸ਼ਾਇਦ ਗਵਾਂਢਣ ਸਾਡੇ ਵਿੱਚ ਲੜਾਈ ਪਾਉਂਦੀ ਹੈ, ਪਰ ਫਿਰ ਉਸਨੇ ਸੋਚਿਆ ਕਿ ਨਿਗਾਹ ਰੱਖੀ ਜਾਵੇ ਤੇ ਹੁਣ ਸਮੀਰ ਅੰਸਾਰੀ ਨਿਗਾਹ ਰੱਖਦਾ ਤਾਂ ਉਸ ਨੂੰ ਪਤਾ ਲੱਗਦਾ ਕਿ ਇੱਕ ਇਮਰਾਨ ਨਾਂ ਦਾ ਮੁੰਡਾ ਉਸ ਦੀ ਗੈਰ ਹਾਜ਼ਰੀ ਦੇ ਵਿੱਚ ਉਸ ਦੀ ਘਰਵਾਲੀ ਕੋਲ ਆਉਂਦਾ। ਹੁਣ ਪਤਨੀ ਤੋਂ ਪੁੱਛਦਾ, ਪਰ ਪਤਨੀ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ। ਉਹ ਕਹਿੰਦੀ ਹੈ ਕਿ ਇਹ ਬਿਲਕੁਲ ਝੂਠ ਆ, ਇਦਾਂ ਦੀ ਕੋਈ ਗੱਲ ਨਹੀਂ। ਪਰ ਜੋ ਸਮੀਰ ਸੀ ਉਸ ਦੀ ਨਿਗਾਹ ਇਸ ਗੱਲ ਉੱਤੇ ਹੀ ਸੀ ਕਿ ਇਹਨਾਂ ਨੂੰ ਮੈਂ ਕਿਤੇ ਰੰਗੇ ਹੱਥੀਂ ਫੜਾਂਗਾ, ਤੇ ਉਹ ਦਿਨ ਵੀ ਆ ਜਾਂਦਾ, ਇਹਨਾਂ ਨੂੰ ਉਹ ਰੰਗੇ ਹੱਥੀਂ ਫੜ ਲੈਂਦਾ। ਤੇ ਹੁਣ ਇਹਨਾਂ ਕੋਲ ਕੋਈ ਵੀ ਸਫਾਈ ਦੇਣ ਦਾ ਬਹਾਨਾ ਨਹੀਂ ਸੀ, ਕੋਈ ਵੀ ਇਹਨਾਂ ਦੀ ਗੱਲ ਉਸ ਦੇ ਮੂਹਰੇ ਨਹੀਂ ਚੱਲ ਰਹੀ ਸੀ, ਕਿਉਂਕਿ ਉਸ ਨੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲਿਆ ਸੀ। ਪਰ ਜੋ ਸਮੀਰ ਸੀ ਉਸ ਨੂੰ ਲੱਗਿਆ ਕਿ ਮੈਂ ਇੱਕ ਕੁੜੀ ਦੇ ਲਈ ਸਭ ਕੁਝ ਛੱਡ ਦਿੱਤਾ, ਮੈਂ ਆਪਣਾ ਪਿੰਡ, ਆਪਣੇ ਪਰਿਵਾਰ ਨੂੰ ਸਭ ਨੂੰ ਛੱਡ ਦਿੱਤਾ, ਪਰ ਇਸ ਨੇ ਮੇਰੇ ਨਾਲ ਧੋਖਾ ਕੀਤਾ। ਸਮੀਰ ਹੁਣ ਸ਼ਰਾਬ ਪੀਣ ਲੱਗਦਾ, ਨਸ਼ੇ ਦਾ ਆਦੀ ਹੋ ਜਾਂਦਾ। ਰੋਜ਼ਾਨਾ ਉਹ ਸ਼ਰਾਬ ਪੀ ਕੇ ਆਉਂਦਾ, ਸ਼ਰਾਬ ਪੀ ਕੇ ਘਰ ਆਉਂਦਾ ਤੇ ਰੂਬੀ ਦੇ ਨਾਲ ਕੁੱਟਮਾਰ ਕਰਦਾ। ਰੋਜ਼ਾਨਾ ਦਾ ਹੀ ਕੰਮ ਹੋ ਗਿਆ ਸੀ।
ਪਰ ਰੂਬੀ ਇਸ ਗੱਲ ਤੋਂ ਬੜੀ ਪਰੇਸ਼ਾਨ ਸੀ। ਉਹ ਇਮਰਾਨ ਨੂੰ ਕਹਿੰਦੀ ਹੈ ਕਿ ਸਮੀਰ ਮੇਰੀ ਰੋਜ਼ਾਨਾ ਕੁੱਟਮਾਰ ਕਰਦਾ ਹੈ, ਮੈਂ ਇਸ ਤੋਂ ਤੰਗ ਆ ਚੁੱਕੀ ਹਾਂ ਕਿ ਮੇਰਾ ਦਿਲ ਕਰਦਾ ਮੈਂ ਮਰ ਜਾਵਾਂ, ਮੈਂ ਇਸ ਜ਼ਿੰਦਗੀ ਤੋਂ ਤੰਗ ਆ ਚੁੱਕੀ ਹਾਂ। ਪਰ ਇਮਰਾਨ ਕਹਿੰਦਾ ਕਿ ਤੂੰ ਨਹੀਂ ਮਰੇਂਗੀ, ਮਰੂਗਾ ਸਮੀਰ, ਜੋ ਤੁਹਾਨੂੰ ਤੰਗ ਕਰਦਾ, ਜੋ ਤੈਨੂੰ ਪਰੇਸ਼ਾਨ ਕਰਦਾ। ਤਾਂ ਅਗਸਤ 2024 ਦੀ ਇੱਕ ਰਾਤ ਨੂੰ ਜਦੋਂ ਸਮੀਰ ਸ਼ਰਾਬ ਪੀ ਕੇ ਘਰ ਆਉਂਦਾ ਤਾਂ ਇੱਧਰ ਰੂਬੀ ਅਤੇ ਇਮਰਾਨ ਦੋਨਾਂ ਦੀ ਪਲੈਨਿੰਗ ਕੀਤੀ ਹੋਈ ਸੀ ਕਿ ਇਸ ਨੂੰ ਅੱਜ ਜਿਉਂਦਾ ਨਹੀਂ ਛੱਡਣਾ। ਜਦੋਂ ਉਹ ਸ਼ਰਾਬ ਪੀ ਕੇ ਘਰ ਆਉਂਦਾ ਹੈ ਤਾਂ ਪਿੱਛੋਂ ਹੀ ਇਮਰਾਨ ਆ ਜਾਂਦਾ ਤੇ ਹੁਣ ਜੋ ਸਮੀਰ ਹੁੰਦਾ ਇਸ ਦੀਆਂ ਲੱਤਾਂ ਅਤੇ ਬਾਹਾਂ ਬੰਨ੍ਹ ਦਿੱਤੀਆਂ ਜਾਂਦੀਆਂ। ਉਸ ਤੋਂ ਬਾਅਦ ਚਾਕੂ ਦੇ ਨਾਲ ਇਸ ਦੇ ਗਲ ਉੱਤੇ ਵਾਰ ਕਰ ਦਿੱਤਾ ਜਾਂਦਾ। ਹੁਣ ਸਮੀਰ ਨੂੰ ਰੂਬੀ ਅਤੇ ਇਮਰਾਨ ਵੱਲੋਂ ਮਾਰ ਤਾਂ ਦਿੱਤਾ ਜਾਂਦਾ ਹੈ, ਪਰ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਇਹ ਬਹੁਤ ਵੱਡਾ ਸਵਾਲ ਹੁੰਦਾ ਹੈ। ਇਮਰਾਨ ਹੁਣ ਆਪਣੇ ਦੋ ਚਚੇਰੇ ਭਰਾਵਾਂ ਨੂੰ ਬੁਲਾਉਂਦਾ ਹੈ, ਉਹਨਾਂ ਨੂੰ ਕਹਿੰਦਾ ਕਿ ਮੇਰੇ ਕੋਲੋਂ ਇਹ ਹੋ ਗਿਆ, ਹੁਣ ਆਪਾਂ ਇਸ ਦੀ ਲਾਸ਼ ਦਾ ਕੀ ਕਰੀਏ? ਤਾਂ ਹੁਣ ਜੋ ਉਸ ਦੇ ਚਚੇਰੇ ਭਰਾ ਸੀ ਉਹ ਕਹਿੰਦੇ ਨੇ ਕਿ ਆਪਾਂ ਇਸ ਦੀ ਲਾਸ਼ ਦੇ ਟੁਕੜੇ ਕਰ ਲੈਂਦੇ ਹਾਂ ਤੇ ਬਾਹਰ ਸਿੱਟ ਆਵਾਂਗੇ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਜੇ ਲਾਸ਼ ਲੈ ਕੇ ਗਏ ਤਾਂ ਕਿਸੇ ਨੂੰ ਪਤਾ ਲੱਗ ਸਕਦਾ। ਹੁਣ ਸਮੀਰ ਦੀ ਲਾਸ਼ ਦੇ 6-7 ਟੁਕੜੇ ਕਰ ਲਿੱਤੇ ਜਾਂਦੇ ਨੇ, ਪਰ ਇਹਨਾਂ ਦਾ ਇੰਨਾ ਦਮ ਨਹੀਂ ਪੈਂਦਾ ਕਿ ਇਹ ਲਾਸ਼ ਦੇ ਟੁਕੜਿਆਂ ਨੂੰ ਬਾਹਰ ਸਿੱਟ ਕੇ ਆਉਣ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਸੀ ਕਿ ਜੇ ਕਿਸੇ ਨੇ ਦੇਖ ਲਿਆ ਤਾਂ ਅਸੀਂ ਫਸ ਜਾਵਾਂਗੇ। ਤਾਂ ਫਿਰ ਇਹ ਸੋਚਦੇ ਨੇ ਕਿ ਕਿਉਂ ਨਾ ਘਰ ਦੇ ਵਿੱਚ ਹੀ ਸਮੀਰ ਨੂੰ ਦਫਨਾ ਦਿੱਤਾ ਜਾਵੇ। ਤਾਂ ਇਹ ਦੇਖਦੇ ਆ ਕਿ ਰਸੋਈ ਦਾ ਜੋ ਫਰਸ਼ ਹੁੰਦਾ ਹੈ ਉਹ ਫਰਸ਼ ਠੀਕ ਠਾਕ ਹੁੰਦਾ ਹੈ, ਉਸ ਨੂੰ ਤੋੜਨਾ ਆਸਾਨ ਲੱਗਦਾ ਇਹਨਾਂ ਨੂੰ। ਇਹ ਰਸੋਈ ਦਾ ਫਰਸ਼ ਤੋੜਦੇ ਨੇ, ਟੋਆ ਪੱਟਦੇ ਨੇ ਤੇ ਟੋਆ ਪੱਟ ਕੇ ਜੋ ਸਮੀਰ ਦੀ ਲਾਸ਼ ਦੇ ਟੁਕੜੇ ਹੁੰਦੇ ਆ ਉਹ ਉਸ ਵਿੱਚ ਦੱਬ ਦਿੰਦੇ ਨੇ, ਉੱਤੇ ਉੱਦਾਂ ਹੀ ਫਰਸ਼ ਲਗਾ ਦਿੰਦੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਅਪਰਾਧ ਤਾਂ ਕਰ ਦਿੰਦਾ ਹੈ, ਪਰ ਅਪਰਾਧ ਨੂੰ ਛੁਪਾਉਣਾ ਬਹੁਤ ਹੀ ਔਖਾ ਹੈ। ਜੋ ਰੂਬੀ ਹੁੰਦੀ ਹੈ ਉਹ ਇਸ ਘਰ ਵਿੱਚ ਜਦੋਂ ਰਹਿੰਦੀ ਹੈ ਉਸ ਨੂੰ ਚਾਰੇ ਪਾਸੇ ਸਮੀਰ ਹੀ ਨਜ਼ਰ ਆਉਂਦਾ ਹੈ। ਉਹ ਹਮੇਸ਼ਾ ਡਰੀ ਡਰੀ ਰਹਿੰਦੀ ਹੈ। ਕਦੇ ਉਹ ਘਰ ਵਿੱਚ ਇਕੱਲੀ ਹੁੰਦੀ ਹੈ ਤਾਂ ਵੀ ਡਰ ਜਾਂਦੀ ਹੈ ਤੇ ਉਸ ਨੂੰ ਲੱਗ ਰਿਹਾ ਸੀ ਕਿ ਮੈਂ ਇੱਥੇ ਨਹੀਂ ਰਹਿ ਸਕਦੀ। ਤਕਰੀਬਨ 3 ਮਹੀਨਿਆਂ ਤੱਕ ਤਾਂ ਰੂਬੀ ਇਸ ਘਰ ਦੇ ਵਿੱਚ ਰਹਿੰਦੀ ਹੈ, ਪਰ ਉਹ ਹੁਣ ਇਮਰਾਨ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਨਹੀਂ ਰਹਿਣਾ, ਮੇਰਾ ਇੱਥੇ ਜਿਉਣਾ ਮੁਹਾਲ ਹੋ ਚੁੱਕਿਆ, ਮੈਨੂੰ ਚਾਰੇ ਪਾਸੇ ਸਮੀਰ ਦਿਖ ਰਿਹਾ। ਤਾਂ ਇਮਰਾਨ ਕਹਿੰਦਾ ਕਿ ਕੋਈ ਗੱਲ ਨਹੀਂ, ਆਪਾਂ ਇਸ ਮਕਾਨ ਨੂੰ ਕਿਰਾਏ ਤੇ ਦੇ ਦਿੰਦੇ ਹਾਂ ਤੇ ਤੈਨੂੰ ਕਿਤੇ ਹੋਰ ਕਿਰਾਏ ਤੇ ਬਿਠਾ ਦਿੰਦੇ ਹਾਂ। ਹੁਣ ਉਸ ਨੂੰ ਕਿਤੇ ਹੋਰ ਕਿਰਾਏ ਤੇ ਬਿਠਾ ਦਿੱਤਾ ਜਾਂਦਾ ਹੈ। ਪਰ ਜਦੋਂ ਹੁਣ ਰੂਬੀ ਤੋਂ ਕੋਈ ਪੁੱਛਦਾ ਸੀ ਕਿ ਤੇਰਾ ਪਤੀ ਕਿੱਥੇ ਆ, ਤਾਂ ਉਹ ਕਹਿੰਦੀ ਸੀ ਉਹ ਦੁਬਈ ਗਿਆ, ਜਾਂ ਉਹ ਕਹਿੰਦੀ ਸੀ ਉਹ ਆਪਣੇ ਪਿੰਡ ਗਿਆ।
ਤੇ ਹੁਣ ਸਮਾਂ ਲੰਘ ਜਾਂਦਾ ਤੇ ਉਸ ਤੋਂ ਬਾਅਦ ਰੂਬੀ ਨੂੰ ਲੱਗਦਾ ਕਿ ਕਿਉਂ ਨਾ ਉਸ ਮਕਾਨ ਨੂੰ ਵੇਚ ਦਿੱਤਾ ਜਾਵੇ। ਹੁਣ ਇੱਥੇ ਡੀਲਰ ਆਉਂਦੇ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਅਸੀਂ ਇਹ ਮਕਾਨ ਵੇਚਣਾ ਗਾ। ਮਕਾਨ ਵੇਚਣ ਦੀ ਗੱਲ ਹੋ ਜਾਂਦੀ ਹੈ, ਸੌਦਾ ਵੀ ਤੈਅ ਹੁੰਦਾ, ਪਰ ਜੋ ਰਜਿਸਟਰੀ ਸੀ ਉਹ ਤਾਂ ਸਮੀਰ ਦੇ ਨਾਂ ਸੀ। ਮਕਾਨ ਦਾ ਮਾਲਕ ਕਿੱਥੇ ਸੀ? ਹੁਣ ਜਦੋਂ ਡੀਲਰ ਉਸ ਨਾਲ ਗੱਲ ਕਰਦੇ ਨੇ ਕਿ ਤੁਹਾਡਾ ਪਤੀ ਕਿੱਥੇ, ਜਿਸ ਦੇ ਨਾਂ ਤੇ ਇਹ ਰਜਿਸਟਰੀ ਹੈ, ਜਿਸ ਨੇ ਰਜਿਸਟਰੀ ਕਰਵਾਉਣੀ ਹੈ, ਤਾਂ ਉਹ ਕਦੇ ਕਹਿੰਦੀ ਸੀ ਦੁਬਈ ਗਿਆ, ਕਦੇ ਕਹਿੰਦੀ ਸੀ ਕਿ ਬਿਹਾਰ ਦੇ ਸਿਵਾਂਗ ਦੇ ਵਿੱਚ ਸਾਡਾ ਪਿੰਡ ਆ ਰਾਮਪੁਰ, ਉੱਥੇ ਗਿਆ। ਪਰ ਜੋ ਪਤੀ ਸੀ ਉਸ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ। ਹੁਣ ਇੱਕ ਬੰਦਾ ਕ੍ਰਾਈਮ ਬ੍ਰਾਂਚ ਦੇ ਅਫਸਰ JS Jadeja ਨੂੰ ਇਹ ਗੱਲ ਦੱਸਦਾ ਕਿ ਇੱਕ ਔਰਤ ਹੈ ਜੋ ਪੈਰ ਪੈਰ ਤੇ ਮੁੱਕਰ ਰਹੀ ਹੈ, ਉਸਨੇ ਘਰ ਵੇਚਣਾ ਹੈ, ਜੋ ਘਰ ਦੀ ਰਜਿਸਟਰੀ ਹੈ ਉਸਦੇ ਪਤੀ ਦੇ ਨਾਂ ਤੇ ਹੈ, ਤੇ ਉਹ ਕਦੇ ਕਹਿੰਦੀ ਹੈ ਕਿ ਪਤੀ ਦੁਬਈ ਗਿਆ, ਕਦੇ ਕਹਿ ਦਿੰਦੀ ਹੈ ਕਿ ਪਤੀ ਆਪਣੇ ਪਿੰਡ ਗਿਆ। ਇਸ ਬਾਰੇ ਤਫਤੀਸ਼ ਕੀਤੀ ਜਾਵੇ, ਇਸ ਬਾਰੇ ਪੁੱਛਗਿੱਛ ਕੀਤੀ ਜਾਵੇ। ਤਾਂ ਹੁਣ ਜੋ ਆਫੀਸਰ ਹੁੰਦੇ ਨੇ ਉਹ ਪਹਿਲਾਂ ਤਾਂ ਇਸ ਗੱਲ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੇ, ਪਰ ਬਾਰ-ਬਾਰ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਤਾਂ ਉਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਇਸ ਕੇਸ ਦੀ ਜਾਂਚ ਕਰਦੀ ਹੈ। ਕ੍ਰਾਈਮ ਬ੍ਰਾਂਚ ਵਾਲੇ ਸਬਜ਼ੀ ਵੇਚਣ ਦੇ ਬਹਾਨੇ ਪਹਿਲਾਂ ਇੱਕ ਬੰਦਾ ਭੇਜਦੇ ਨੇ ਤੇ ਉਹ ਇਸ ਰੂਬੀ ਤੋਂ ਪੁੱਛਦਾ ਹੈ ਕਿ ਤੁਹਾਡਾ ਪਤੀ ਕਿੱਥੇ ਹੈ, ਕਿਉਂਕਿ ਇਸ ਨਾਲ ਉਹ ਗੱਲਾਂ ਬਾਤਾਂ ਮਾਰਨ ਲੱਗ ਜਾਂਦਾ ਹੈ। ਤਾਂ ਇਹ ਕਹਿੰਦੀ ਹੈ ਕਿ ਉਹ ਦੁਬਈ ਗਿਆ। ਤੇ ਫਿਰ ਕ੍ਰਾਈਮ ਬ੍ਰਾਂਚ ਵਾਲੇ ਇੱਕ ਹੋਰ ਸਬਜ਼ੀ ਵਾਲਾ ਭੇਜਦੇ ਨੇ, ਆਪਣਾ ਹੀ ਇੱਕ ਮੁਲਾਜ਼ਮ। ਤਾਂ ਜਦੋਂ ਉਹ ਇਸ ਨਾਲ ਗੱਲਾਂ ਕਰਦਾ ਹੈ, ਇਸ ਦੀ ਤਾਰੀਫ ਕਰਦਾ ਤੇ ਇਸ ਨੂੰ ਪੁੱਛਦਾ ਕਿ ਤੁਹਾਡੇ ਪਤੀ ਕਿੱਥੇ ਨੇ, ਤਾਂ ਇਹ ਕਹਿ ਦਿੰਦੀ ਹੈ ਕਿ ਉਹ ਤਾਂ ਬਿਹਾਰ ਦੇ ਸਿਵਾਂਗ ਜ਼ਿਲ੍ਹੇ ਦੇ ਅਧੀਨ ਪੈਂਦਾ ਪਿੰਡ ਰਾਮਪੁਰ ਸਾਡਾ, ਉੱਥੇ ਗਏ ਨੇ। ਹੁਣ ਜੋ ਕ੍ਰਾਈਮ ਬ੍ਰਾਂਚ ਵਾਲੇ ਸੀ ਉਸ ਪਿੰਡ ਜਾ ਕੇ ਪਤਾ ਕਰਦੇ ਨੇ। ਪਤਾ ਕੀਤਾ ਜਾਂਦਾ ਤਾਂ ਉੱਥੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਰੂਬੀ ਅਤੇ ਸਮੀਰ ਦੋਨਾਂ ਨੇ ਲਵ ਮੈਰਿਜ ਕਰਵਾਈ ਸੀ, ਉਹ ਤਾਂ ਇੱਥੋਂ ਚਲੇ ਗਏ, ਉਸ ਤੋਂ ਬਾਅਦ ਤਾਂ ਉਹਨਾਂ ਦੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਹੀ ਨਹੀਂ ਹੋਇਆ। ਹੁਣ ਜੋ ਪੁਲਿਸ ਸੀ ਉਹਨਾਂ ਨੂੰ ਪੂਰਾ ਪੂਰਾ ਸ਼ੱਕ ਹੋ ਚੁੱਕਿਆ ਸੀ ਕਿ ਇਹਨਾਂ ਨੇ ਸਮੀਰ ਨੂੰ ਕਿਤੇ ਗਾਇਬ ਕੀਤਾ ਹੈ, ਜਿਸ ਪਿੱਛੇ ਉਸ ਦੀ ਪਤਨੀ ਦਾ ਹੱਥ ਹੈ। ਹੁਣ ਰੂਬੀ ਨੂੰ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ ਤੇ ਜਦੋਂ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਨਾਮ ਆਉਂਦਾ ਸਾਹਮਣੇ ਇਮਰਾਨ ਦਾ। ਹੁਣ ਇਮਰਾਨ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਫਿਰ ਜਦੋਂ ਇਹਨਾਂ ਤੋਂ ਪੁੱਛਿਆ ਜਾਂਦਾ ਤਾਂ ਫਿਰ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਮੀਰ ਨਾ ਦੁਬਈ ਗਿਆ ਨਾ ਪਿੰਡ ਗਿਆ, ਸਮੀਰ ਨੂੰ ਤਾਂ ਇਹਨਾਂ ਨੇ ਮਾਰ ਦਿੱਤਾ। ਕਿਉਂਕਿ ਜੋ ਕ੍ਰਾਈਮ ਬ੍ਰਾਂਚ ਵਾਲੇ ਸੀ ਉਹਨਾਂ ਨੇ ਸਮੀਰ ਦੇ ਮੋਬਾਈਲ ਦੀ CDR ਵੀ ਕਢਵਾਈ ਸੀ, ਉਹ ਤਾਂ ਬਹੁਤ ਸਮੇਂ ਦਾ ਬੰਦ ਆ ਰਿਹਾ ਸੀ, ਤੇ ਜੋ ਸਮੀਰ ਦੇ ਖਾਤੇ ਸੀ, ਬੈਂਕ ਖਾਤੇ ਸੀ, ਉਹਨਾਂ ਦੀ ਸਟੇਟਮੈਂਟ ਵੀ ਕਢਵਾਈ, ਉਸ ਵਿੱਚ ਵੀ 14 ਮਹੀਨਿਆਂ ਤੋਂ ਕੋਈ ਵੀ ਲੈਣ ਦੇਣ ਨਹੀਂ ਹੋਇਆ ਸੀ। ਇਸ ਕਾਰਨ ਹੀ ਜੋ ਕ੍ਰਾਈਮ ਬ੍ਰਾਂਚ ਵਾਲੇ ਸੀ, ਉਹਨਾਂ ਦਾ ਸ਼ੱਕ ਜੋ ਸੀ ਉਹ ਯਕੀਨ ਦੇ ਵਿੱਚ ਬਦਲ ਗਿਆ ਸੀ ਕਿ ਉਸ ਦੀ ਪਤਨੀ ਰੂਬੀ ਨੇ ਹੀ ਉਸ ਨੂੰ ਗਾਇਬ ਕੀਤਾ। ਹੁਣ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੋ ਦੋ ਇਸ ਦੇ ਚਚੇਰੇ ਭਰਾ ਹੁੰਦੇ ਨੇ ਇਮਰਾਨ ਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਕਹਾਣੀ ਸਾਹਮਣੇ ਨਿਕਲ ਕੇ ਆਉਂਦੀ ਹੈ। ਜੋ ਸਮੀਰ ਦੀ ਲਾਸ਼ ਹੁੰਦੀ ਹੈ, ਉਹ 7 ਟੁਕੜਿਆਂ ਦੇ ਵਿੱਚ ਮਿਲਦੀ ਹੈ, ਕੰਕਾਲ ਦੇ ਰੂਪ ਦੇ ਵਿੱਚ ਮਿਲਦੀ ਹੈ ਤੇ ਉਸ ਦਾ DNA sample ਲਿੱਤਾ ਜਾਂਦਾ ਤਾਂ ਜੋ ਕਲੀਅਰ ਹੋ ਸਕੇ ਕਿ ਜੋ ਉਹ ਲਾਸ਼ ਆ ਉਹ ਸਮੀਰ ਦੀ ਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡਾ ਕੁੜੀ ਨੇ ਵਿਆਹ ਕਰਵਾਇਆ, ਆਪਣਾ ਪਿੰਡ ਵੀ ਛੱਡ ਦਿੱਤਾ, ਆਪਣੇ ਪਿੰਡ ਤੋਂ ਤਕਰੀਬਨ 1666 ਕਿਲੋਮੀਟਰ ਦੂਰ ਉਹ ਰਹਿਣ ਲੱਗੇ, ਬੱਚੇ ਵੀ ਹੋ ਗਏ, ਪਰ ਜੋ ਕੁੜੀ ਸੀ ਉਸ ਦਾ ਆਪਣੇ ਮਨ ਉੱਤੇ ਕੰਟਰੋਲ ਨਹੀਂ ਰਿਹਾ, ਉਸ ਦਾ ਮਨ ਬੇਈਮਾਨ ਹੋ ਗਿਆ ਤੇ ਉਸ ਨੇ ਕਿਸੇ ਹੋਰ ਮੁੰਡੇ ਦੇ ਨਾਲ ਸੰਬੰਧ ਬਣਾ ਲਏ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਆਖਰ ਇੱਕ ਕਤਲ ਹੋਇਆ ਤੇ ਜੋ ਰੂਬੀ ਆ ਉਸ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਜੋ ਰੂਬੀ ਦਾ ਆਸ਼ਿਕ ਸੀ ਉਸ ਦੀ ਜ਼ਿੰਦਗੀ ਬਰਬਾਦ ਹੋ ਗਈ ਤੇ ਜੋ ਦੋ ਬੱਚੇ ਆ ਉਹ ਵੀ ਇੱਕ ਤਰ੍ਹਾਂ ਦੇ ਅਨਾਥ ਹੋ ਗਏ, ਕਿਉਂਕਿ ਸਮੀਰ ਦੀ ਮੌਤ ਹੋ ਗਈ ਤੇ ਰੂਬੀ ਨੂੰ ਜੇਲ੍ਹ ਹੋ ਜਾਏਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।